ਨਕੀ معاملہ ਕੀ ਹੈ ਸਾਡੇ ਕੋਲ ਸਵੇਰੇ ਜੇ ਐਮਰਜੈਂਸੀ ਵਿੱਚ ਪੇਸ਼ੈਂਟ ਆਇਆ ਹੈ ਬੁਲੇਟ ਇੰਜੀਨ ਨਾਲ ਪੇਸ਼ੈਂਟ ਦੀ ਹਾਲਤ ਜੋ ਸਗੀ ਬਹੁਤ ਗੰਭੀਰ ਸੀਗੀ ਤੇ ਰਿਸ਼ਤੇਦਾਰਾਂ ਨੂੰ ਸਾਰੀ ਐਸੀ ਉਹਨਾਂ ਨੂੰ ਸਮਝਾਇਆ ਕਿ ਪੇਸ਼ੈਂਟ ਦੀ ਹਾਲਤ ਇਹ ਔਰ ਫਿਰ ਸਰਜਰੀ ਦਾ ਡਿਸੀਜਨ ਲਿਆ ਸਰਜਰੀ ਕਰ ਦਿੱਤੀ ਗਈ ਹੈ ਬ੍ਰੇਂਚ ਕਾਫੀ ਬੜਾ ਕਲੌਟ ਸੀਗਾ ਉਹ ਵੀ ਕੱਟਿਆ ਗਿਆ ਔਰ ਜੋ ਬੁਲੇਟ ਸੀਗੀ ਉਹ ਵੀ ਹਜੇ ਪੇਸ਼ੈਂਟ ਦੀ ਹਾਲਤ ਗੰਭੀਰ ਹੈ ਜੀ ਤੇ ਹਜੇ ਆਈਸੀਯੂ ਚ ਹੈ तो कि वो नहीं सॉरी फैमिली मैटर की है उधर बारे में तो कुछ नहीं पता है कौन कितना है कंडीशन क्रिटिकल है जी हाँ जी सर्जरी पेशेंट ही हुई है सो कंडीशन इस क्रिटिकल ओनली क्योंकि ब्रेन इंजरी है पेशेंट का तो नाम की है मानव कुराना कितने हैं आ मम्मी ने कितने फायरिंग हुई है इस बारे में मम्मी ने इस बारे में नहीं नॉलेज है कि कितना हुई है कितने कटिंग हैं कि ये बोलो आ जो एक है एक कटिंग ठीक है ठीक है पेशेंट नहीं उन्हें ये हालत बहुत गंभीर है जी क्रिटिकल है पेशेंट आईसीयू में चीज़ हाँ सर कितने गोली ਦੇਖੋ ਜੀ ਸਾਨੂੰ ਇਨਫੋਰਮੇਸ਼ਨ ਹਸਪਤਾਲ ਵੱਲੋਂ ਜਿਹੜੀ ਹੈਗੀ ਆਈ ਹੈ ਜੀ ਜਿੱਥੇ ਕਿ ਸਾਨੂੰ ਮੈਸੇਜ ਲੱਗਿਆ ਹੈ ਕਿ ਇੱਕ ਵਿਅਕਤੀ ਜਿਹੜਾ ਹੈਗਾ ਹਸਪਤਲ 'ਚ ਦਾਖਲ ਹੋਇਆ ਹੈ ਜਦੇ ਸਰਚੇ ਬਲੱਟ ਲੱਗੀ ਆ ਇਨਫੋਰਮੇਸ਼ਨ ਮਿਲਨ ਤੇ ਸਾਡੇ ਐਸ ਐਚ ਓ ਡਿਵੀਜ਼ਨ ਨੰਬਰ 6 ਨੇ ਮੌਕੇ ਤੇ ਜਾ ਕੇ ਇਹਦੀ ਪੜਤਾਲ ਕੀਤੀ ਤਾਂ ਇਹ ਜਿਹੜਾ ਪਾਇਆ ਕਿ ਇੱਕ ਬਿਜ਼ਨਸਮੈਨ ਹੈ ਜੋ ਜਵਾਲ ਮਗਰ ਦਾ ਰਹਿਣ ਵਾਲਾ ਹੈ ਉਹ ਉਹਨਾਂ ਦੇ ਕੋਲ ਆਪਣਾ ਲੈਸ਼ਰ ਸ਼ਿਪਿਸਟਲ ਹੈ ਉਹ ਉਹ ਆਪਣੇ ਘਰ ਹੀ ਜਿਹੜਾ ਆਪਣੇ ਕੰਮ ਵਿੱਚ ਹੀ ਸੀ ਤੋ ਜਿਹੜਾ ਫਾਇਰ ਐਕਸੀਡੈਂਟਲ ਫਾਇਰ ਜਿਹੜਾ ਹੈਗਾ ਪ੍ਰਾਈਮਰ ਫਾਇਰ ਐਕਸੀਡੈਂਟਲ ਫਾਇਰ ਦੀ ਗੱਲ ਜਿਹੜੀ ਸਾਹਮਣੇ ਆਈ ਹੈਗੀ ਉਹ ਜਦੋਂ ਤੱਕ ਅਸੀਂ ਮੌਕੇ ਤੇ ਪਹੁੰਚੇ ਸੀ ਉਹ ਹਸਪਤਾਲ ਜਿਹੜੇ ਹੈਗੇ ਜਾ ਚੁੱਕੇ ਸੀਗੇ ਹੁਣ ਉਹਨਾਂ ਦਾ ਹਸਪਤਾਲ ਚ ਇਲਾਜ ਚੱਲ ਰਿਹਾ ਹੈ ਬਾਕੀ ਅਸੀਂ ਜਿਹੜੀ ਫਰਦਰ ਤਫ਼ਤੀਸ਼ ਅਸੀਂ ਕਰ ਰਹੇ ਹੈਗੇ ਜਿਹੜੇ ਵੀ ਨਵੇਂ ਤਬਥੇ ਸਾਹਮਣੇ ਆਣਗੇ ਉਹ ਬਾਕੀ ਅਸੀਂ ਜਿਹੜੀ ਅਗਲੀ ਕੁਛ ਕੁ ਕਰਕੇ ਜਿਹੜੀ ਅਗਲੀ ਕਰ ਰਹੀ ਹੈ ਅਮਲ ਵਿੱਚ ਲਿਆਂਦੇ ਸਰਕਾਰਨ ਕੀ ਹੈ ਕਿਉਂ ਦੇਖੋ ਜੀ ਐਜ਼ ਆਫ ਨਾਉ ਆਈ ਕੈਨ ਮਤਲਬ ਅਸੀਂ ਹਿਸਟਰੀ ਨੂੰ ਨਹੀਂ ਦੱਸ ਸਕਦੇ ਕਿ ਬਈ ਕੀ ਹੈਗਾ ਅਸੀਂ ਖੁਦ ਵੀ ਸਟੇਸ਼ਨ ਸੰਬੰਧ ਦੇ ਵਿੱਚ ਪੁਸ਼ਟੀ ਕਰ ਰਹੇ ਹਾਂ ਕਿ ਜੀ ਜਿਹੜਾ ਵੀ ਆਏਗਾ ਐਜ਼ ਆਫ ਨਾਉ ਤੋਂ ਜਿਹੜਾ ਆਹੀ ਹੈ ਕਿ ਜਿਹੜਾ ਕੋਈ ਵੀ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਖੁਦ ਕਈ ਜਿਹੜਾ ਹੈਗਾ ਆਪਣੇ ਅਸਲੇ ਨਾਲ ਹੀ ਸੀ ਮੇਬੀ ਵੈਦਰ ਕੀ ਇਹਨਾਂ ਅਸਲਾ ਸਫਾਈ ਕਰਦੇ ਸੀ ਜਾਂ ਉਹ ਕੋਈ ਸੀ ਉਹ ਤਾਂ ਜਿਹੜਾ ਹੈਗਾ ਜਿਹੜੇ ਵੀ ਬੰਦੇ ਹਜੇ ਉਹਨਾਂ ਦੇ ਨਾਲ ਜਾਂ ਉਹਨਾਂ ਦੇ ਕਰਦੇ ਜਿਹੜੇ ਹਜੇ ਉਹਨਾਂ ਦੇ ਨਾਲ ਜਿਹੜੀ ਕੁਛ ਕੀ ਚ ਹੋਰ ਅਗਰ ਫਟਾ ਤਕੀਸ਼ ਹੈ ਉਹਦੇ ਨੂੰ ਅਸੀਂ ਇਸ ਚੀਜ਼ ਨੂੰ ਦੱਸਣਾ ਕਿ ਲੈਸੈਂਸ ਸੀ ਅਸਲ ਨਹੀਂ ਵੈਪਨ ਪ੍ਰਾਇਮਰੀ ਸਾਈਡ ਲੈਸੈਂਸਿੰਗ ਹੈ ਮੱਕੀ ਸੀ ਉਸ ਚੀਜ਼ ਦਾ ਵੀ ਲੈਸੈਂਸ ਸੀ ਕਦੋਂ ਇਸ਼ੂ ਹੈ ਉਸ ਚੀਜ਼ ਨੂੰ ਅਸੀਂ ਕਰੀ ਤਕ ਠੀਕ